ਬਹੁਤ ਹੀ ਸ਼ਾਰਟ ਨੋਟਿਸ ਤੇ ਅੱਜ ਤੁਸੀਂ ਸਾਰੇ মিডিਆ ਦੋਸਤ ਨਵੇਂ ਬਣੇ ਇਸ মিডিਆ ਸੈਂਟਰ 'ਚ ਆਇਓ ਪਹਿਲਾ ਸਮਾਗਮ ਹੈ ਇਸ মিডিਆ ਸੈਂਟਰ ਦਾ ਤੁਹਾਡੇ ਕੈਮਰੇ ਟੈਕਨੀਕਲੀ ਨਹੀਂ ਤਾਂ ਇੱਕ ਦੂਜੇ ਨਾਲ ਇੱਕ ਦੂਜੇ ਦੇ ਕੈਮਰੇ ਨੂੰ ਓਵਰਲੈਪ ਹੋ ਜਾਂਦਾ ਸੀ ਸ਼ੋਸ਼ਰਾਬੇ 'ਚ ਹੀ ਕਾਫੀ ਟਾਈਮ ਲੱਗ ਜਾਂਦਾ ਸੀ ਸੋ ਹੁਣ ਤੁਹਾਨੂੰ ਇਸ ਕਿਸਮ ਦੀ ਖਾਤੋਂ ਤੇ ਪ੍ਰਿੰਟ ਵਾਲਿਆਂ ਨੂੰ ਕੋਈ ਇਦਾਂ ਦੀ ਦਿੱਕਤ ਨਹੀਂ ਆਉਣੀ ਕਿਉਂਕਿ ਤੁਸੀਂ ਕੈਮਰੇ ਪਿੱਛੋਂ ਚੱਲ ਰਹੇ ਨੇ ਲਾਈਵ ਚੱਲ ਰਹੇ ਆ ਪਰ ਤੁਸੀਂ ਆਪਣੇ ਸਵਾਲ ਜਿਹੜੇ ਨੇ ਉਹ ਇੱਥੋਂ ਬੈਠ ਕੇ ਕਰ ਸਕਦੇ ਹੋ ਕਿਉਂਕਿ ਪਹਿਲਾਂ ਇਸ ਤਰ੍ਹਾਂ ਦਾ ਇੱਥੇ ਨਹੀਂ ਕੁਝ ਬਣਿਆ ਸੀ ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਜਦੋਂ ਕਰਨੀ ਹੁੰਨੀ ਸੀ ਜਦੋਂ মিডিਏ ਦੇ ਸਾਹਮਣੇ ਨਹੀਂ ਕਰਨਾ ਸੀ ਤਾਂ ਫਿਰ ਉਹਨਾਂ ਨੂੰ ਲੋਡ ਵੀ ਕੀ ਸੀ ਵੈਸੇ ਸੋ ਸਵਾਗਤ ਹੈ ਸਾਰਿਆਂ ਦਾ ਅੱਜ ਇੱਕ ਬਹੁਤ ਹੀ ਅਹਿਮ ਗੰਭੀਰ ਤੇ ਪੰਜਾਬ ਦੇ ਲੋਕਾਂ ਲਈ ਦੁਖਦਾਇਕ ਵਿਸ਼ਾ ਹੈ ਉਹਦੇ ਤੇ ਅੱਜ ਮੈਂ ਤੁਹਾਡੇ ਨਾਲ ਕੁਝ ਡਾਕੂਮੈਂਟ ਕੁਝ ਜਾਣਕਾਰੀਆਂ ਸਾਂਝੀਆਂ ਕਰਨੀਆਂ ਨੇ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਬੈਠੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਇਹ ਪਤਾ ਲੱਗੇ ਕਿ ਕਿਵੇਂ ਪੁਰਾਣੀਆਂ ਰਾਜਕਨਨੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਲੁੱਟਿਆ ਕਿਵੇਂ ਉਹਨਾਂ ਨੇ ਸਾਰੇ ਜਿਹੜੇ ਕਾਨੂੰਨ ਬਦਲੇ ਆਪਣੇ ਹੱਕ ਚ ਕੀਤੇ ਉਸ ਤੋਂ ਬਾਅਦ ਉੱਥੇ ਕੀ ਕੀ ਉਸਰਿਆ ਬਣਿਆ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਕਿ ਮੈਂ ਆਪਣੇ ਹਿੱਤਾਂ ਲਈ ਵਰਤਿਆ ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਮਝੀ ਕਰਨੀ ਮੈਂ ਖੁਦ ਵੀ ਪਹਿਲਾਂ ਕਹਿੰਦਾ ਰਿਹਾ ਆਪਣੇ ਇਲੈਕਸ਼ਨ ਦੇ ਵੇਲੇ ਜਦੋਂ ਲੋਕਾਂ ਕੋਲ ਜਾਂਦੇ ਸੀ ਕਿ ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਲਕੂਨੇ ਸੋ ਸਾਰੀਆਂ ਜਾਣਕਾਰੀਆਂ ਜਦੋਂ ਇਕੱਠੀਆਂ ਕਰਵਾਈਆਂ ਗਈਆਂ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਤੇ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਇਹਦੇ ਵਿੱਚ ਮੈਂ ਜਿਹੜਾ ਸੁਖ ਵਿਲਾਸ ਹੋਟਲ ਹੈ 7 ਸਟਾਰ ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ ਹਰ ਕਮਰੇ ਦੇ ਪਿੱਛੇ ਪੂਲ ਹੈ ਉਦੇ ਬਾਰੇ ਮੈਂ ਜਾਣਕਾਰੀ ਦੇਣੀ ਅਸਲ ਚ ਉਹਦਾ ਨਾਮ ਸੁਖ ਵਿਲਾਸ ਨਹੀਂ ਹੈਗਾ ਉਹਦਾ ਨਾਮ ਹੈਗਾ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ ਨਾਂ ਤੇ ਪੱਲਨਪੁਰ ਪਿੰਡ ਹੈ ਮਾਜਰੀ ਬਲਾਕ ਦਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ इको ग्रीन रिजॉर्ट शुरुआत हों जो उन्नीस सौ पचासी बादल फैमिली ने छियासी कनाल सोलह मरले जमीन खरीदी पलनपुर पिंड की ਤੋਂ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਹੈ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ ਫੋਰੈਸਟ ਦਾ ਏਰੀਆ ਉਦੋਂ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਐਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦੇ ਤੇ ਨਾਲ ਨਾਲ ਕਾਫੀ ਹੋਰ ਐਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਏ ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦਾ ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਓ ਲੈ ਲਿਆ ਗਿਆ ਖੁਦ ਹੀ ਸੀਗੇ ਤਸੀਲੂ ਕੌਣ ਮਨਾ ਕਰ ਦੂਗਾ ਜਦੋਂ ਆਪ ਹੀ ਤਾਂ ਦੇਣਾ हालांकि पी एल पी एंजाब लैंड प्रिजरवे एक्ट उन्नीस सौ के तहत तो उत्तर कोई भी कमर्शियल एक्टि एक्टिविटी नहीं की जा सकती तो कंपनी ने अप्रूवल ले लिया सतंट सताई तो है लगभग भी एकड़ फॉरेस्ट का जोड़ा 232009 ਨੂੰ ਅਪਰੂਵਲ ਲੈ ਲਿਆ ਜੀ ਕੀ ਤੋਂ ਲੈਣਾ ਸੀ ਆਪ ਹੀ ਗਵਰਨਮੈਂਟ ਸੀ ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ ਪੰਜਾਬ ਹੈਰੀਟੇਜ ਐਂਡ ਟੂਰਿਜ਼ਮ ਪ੍ਰੋਮੋਸ਼ਨ ਬੋਰਡ ਨੇ ਅਪਰੂਵਲ ਦਿੱਤਾ 16 12 2010 ਫਾਰ ਸੈਟਿੰਗ ਅਪ ਐ ਇਕੋ ਟੂਰਿਜ਼ਮ ਰਿਜ਼ੋਰਟ ਇਨ ਵਿਲੇਜ ਪੱਲਨਪੁਰ ਅਨਦਰ ਕੰਪਨੀ ਤਾਜ ਟਰੈਵਲ ਪ੍ਰਾਈਵੇਟ ਲਿਮਟਿਡ ਉਹਨੇ ਵੀ ਅਪਰੂਵਲ ਲੈ ਲਈ 29/3/2012 ਨੂੰ ਦੋਨੇ ਕੰਪਨੀ ਇਹਨਾਂ ਦੀਆਂ ਨੇ ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲਈ 23 ਕਨਾਲ 16 ਮਰਲੇ ਪੱਲਨਪੁਰਚੀ ਤੇ ਫਿਰ ਕੰਪਨੀ ਓਨਡ ਬਾਈ ਬਾਦਲ ਫੈਮਿਲੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਨੇ 23 ਕਨਾਲ 16 ਮਰਲੇ ਲੈਂਡ 5/7/2013 ਨੂੰ ਤਾਜ ਟ੍ਰੈਵਲ ਤੋਂ ਖਰੀਦ ਲਈ ਅਬਦੀਉਈ ਕੰਪਨੀ ਨੇ ਆਪਣੀ ਕੰਪਨੀ ਨੂੰ ਜ਼ਮੀਨ ਵੇਚਤੀ ਇਕੱਠੀ ਕਰ ਲਈ ਲਿਖੀ ਜਾਏ ਉਹਨਾਂ ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ ਦੁਬਾਰਾ ਦੱਸ ਦੂੰਗਾ ਫਿਰ ਕਿੰਨਾ ਬਣ ਗਿਆ ਜੀ ਇਹ ਪਬਲਿਕ ਪ੍ਰਾਈਵੇਟ ਲਿਮਿਟਿਡ ਕੰਪਨੀ ਬਣاتی ਪਾਕਟ A 'ਚ 86 'ਨਾਲ 16 ਮਰਲੇ ਪਾਕਟ B ਦੇ ਵਿੱਚ 55 'ਨਾਲ 16 ਮਰਲੇ ਪਾਕਟ C 'ਚ 23 'ਨਾਲ 16 ਮਰਲੇ ਟੋਟਲ 20.8 ਏਕੜ पॉकेट एटी सिक्स कैनाल एंड सोलह मरले पॉकेट बी फिफ्टी फाइव कैनाल एंड सोलह मरले पॉकेट सी ट्वेंटी थ्री कनाल एंड सोलह मरले टोटल टू पॉइंट एट 8.42 हेक्टेयर, एट पॉइंट फोर टू जमीन किटी होगी बी बी इक्की किले मेजॉरिटी ऑफ द शेयर ऑफ मैट्रो इको ग्रीन रिजोर्ट लिमिटेड एक कि ने जी बादल परिवार सुखबीर बादल कोल एक लख ती हज़ार दो सौ पच्ची शेयर ने इस प्राइवेट लिमिट कंपनी दे मैट्रो इको ग्रीन रिजोर्ट के सौ रुपया कीमत दे एक लख तरासी हज़ार दो सौ पच्ची शेयर <coughs> मिसिज हरसिमरत हा, कौर को बादल कोयासी हज़ार पांच सौ शेयर ने सौ रुपया कीमत है डब वाली ट्रांसपोर्ट कंपनी प्राइवेट लिमिटेड को तरवंजा सौ पाँह शेयर ने ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ ਕੰਸਟਰਕਸ਼ਨ ਦੀ ਐਕਟੀਵਿਟੀ ਇਸ ਜੌਰ ਦੀ 27 5 13 ਨੂੰ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 1 4 2016 ਨੂੰ ਸ਼ੁਰੂ ਹੋ ਜਾਂਦੀ ਹੈ ਤਾਂ ਰਿਜ਼ੋਰਟ ਜਿਹੜਾ ਉਹ ਉਬਰਾਏ ਸੁਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ ਹੁਣ ਆ ਜਾਣੇ ਆ ਜੀ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਐ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ ਮੇਰੇ ਕੋਲੇ ਸਾਰਾ ਕਾਗਜ਼ ਹੈ ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ ਈਕੋ ਟੂਰਿਜ਼ਮ ਦੀ ਉਹ ਚ ਹੋਰ ਕੋਈ ਹੋਟਲ ਨਹੀਂ ਆਇਆ ਇਕੱਲਾ ਇਹਨਾਂ ਦਾ ਹੀ ਸੀ ਬਸ ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ ਐਸ ਐਸਜੀ ਐਸਟੀ ਯਾਨਕਿ ਸਟੇਟ ਦਾ ਜੀਐਸਟੀ ਤੇ ਵੈਟ 75% ਪਲੱਸ ਵੈਟ 75% ਐਸਜੀ ਐਸਜੀਐਸਟੀ ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗੈਂਪਸ਼ਨ ਦੇ ਦਿਓ ਸਾਨੂੰ ਇਹਦੀ ਸਾਨੂੰ ਟੈਕਸ ਨਾ ਲੱਗੇ ਮਾ ਵੀ ਕਿੰਨੇ ਚੱਲ ਨਹੀਂ ਕਰਾ ਲਿਆ ਫॉर 10 ইয়ারਜ਼ 10 ਸਾਲਾਂ ਵਾਸਤੇ ਸਟੇਟ ਦਾ ਜੀਐਸਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ ਉਹ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊਗਾ ਗਵਰਨਮੈਂਟ ਨੂੰ ਟੋਟਲ ਕਿੰਨੇ ਦਾ ਬਣਦਾ 85 84 ਕਰੋੜ 84 ਲੱਖ 50 ਹਜ਼ਾਰ 85 ਕਰੋੜ 84 ਲੱਖ ਐਂਡ 50 ਹਜ਼ਾਰ ਕੱਲਾ ਵੈਟ ਤੇ ਜੀਐਸਟੀ ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ ਇਲੈਕਟ੍ਰਿਸਿਟੀ ਡਿਊਟੀ ਕਿਉਂਕਿ ਗਰੀਬ ਪਰਿਵਾਰ ਹੈ ਕਿੱਥੋਂ ਭਰਨਗੇ ਬਿੱਲ ਇਲੈਕਟ੍ਰਿਸਿਟੀ ਡਿਊਟੀ 100% ਮਾਫ ਫਾਰ 10 ইয়ার্স ਪਰ ਐਨ ਨੂੰ ਕਿੰਨੀ ਮਿਲਨੀ ਹੈ 11 ਕਰੋੜ 44 ਲੱਖ 60000 11 ਕਰੋੜ 44 ਲੱਖ 60000 ਦੈਨ ਹੋਟਲ ਵੱਡਾ ਹੈ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਿਕਨੇ ਸੀ ਦੇਣੀ ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 47 ਲੱਖ 60000 ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70000 ਜਾਣੀ ਕਿ 108 ਕਰੋੜ 73 ਲੱਖ 70000 ਅਰਬਾਂ ਚ ਹੋ ਗਿਆ ਨਾ ਫਿਰ 10 ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ 11 5 2015 ਤੋਂ 10 5 2025 108 ਕਰੋੜ 1 ارب ਜਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਕੋਈ ਟੈਕਸ ਨਹੀਂ ਦੇਣਾ ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਹ ਗਾਰੇ ਚ ਨਹੀਂ ਲੱਗੀਆਂ ਇਹ ਲੋਕਾਂ ਦੇ ਖੂਨ ਚ ਲੱਗੀਆਂ ਹੋਈਆਂ ਨੇ ਆ ਸਾਹਮਣੇ ਆ ਗਿਆ ਹੋਰ ਕਿਸੇ ਹੋਟਲ ਨੂੰ ਇਹ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਢੀਆਂ ਗਈਆਂ ਉਧਰਲੇ ਪਾਸੇ ਨੂੰ 에어ਪੋਰਟ ਤੋਂ ਵੀ ਸਿੱਧੀ ਰੋਣ ਇੱਕ ਹੁਕਮ ਦਿੱਤਾ ਕਿ ਸਾਡਾ ਹੋਟਲ ਚੱਲ ਜੇ ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ ਉਹ ਉਹ ਘਮਾਡਾ ਤੋਂ ਬਣਵਾਈ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ ਉਹ ਸੜਕ ਬਣਾਉਂਦੇ ਉਹ ਸੜਕ ਹੁਣ ਕੀ ਹੈ ਇਧਰਲੇ ਪਾਸੇ ਜਿਹੜਾ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ ਸੜਕ ਜਾਂਦੀ ਹੈ ਇੱਕ ਛੋਟੀ ਜੀ ਵਿੱਚੋਂ ਉੱਥੇ ਟੈਂਟ ਵਾਲਾ ਸੜਕਾਂ ਵੀ ਉਹਨਾਂ ਇਹੀ ਸਰਕਾਰੀ ਬਣਾ ਕੇ ਦੇਵੇ ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ ਤੇ ਫਿਰ ਜਿੰਨੇ ਵੀ ਆ ਪਾਲਿਸੀ ਹੈ ਮੈਂ ਤੁਹਾਨੂੰ ਦੇ ਦੂੰਗਾ ਸਾਰੀ ਪੰਜਾਬ ਇਕੋ ਟੂਰਿਜ਼ਮ ਪਾਲਿਸੀ 2009 ਜਦੋਂ ਰਾਜ ਸੀ ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ ਆ ਹੋ ਸਕਦਾ ਆ ਨਹੀਂ ਹੋ ਸਕਦਾ ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ ਮਿਸ ਯੂਜ਼ ਆਫ ਪਾਵਰ ਹੈ ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ ਕੈਬਨਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ ਪਾਸ ਕਰਾ ਲਿਆ ਹੋਟਲ ਬੰਨਾ ਸ਼ੁਰੂ ਹੋ ਗਿਆ ਜਦੋਂ ਆਖਰੀ ਇੱਟ ਲੱਗੀ ਬਣ ਗਿਆ ਕੈਬਨਟ ਬੁਲਾ ਕੇ ਕਦੇ ਵੀ ਨਹੀਂ ਹੋਣੀ ਹੋ ਸਕਦੀ ਬਸ ਆਪਣੇ ਬਸ ਜਿਹੜਾ ਸੁੱਖ ਵਿਲਾਸ ਹੀ ਬਣੂਗਾ ਸੋ ਸੁੱਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ ਕਿਉਂਕਿ ਆਪਣੀਓ ਸਰਕਾਰ ਸੀ ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ ਵਾਈਲਡ ਲਾਈਫ ਵਿਊਇੰਗ ਰਿਵਰ ਕਰੂ ਸਭ ਕੁਝ ਕਰਵਾ ਲਿਆ ਉੱਥੇ ਤੇ ਹਰਵਲ ਇਕੋਟੂ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਲੇਟਰ ਸਾਰੀਆਂ ਉਹਨਾਂ ਨੇ ਆਪਣੇ ਹੱਕ ਚ ਕਰਾ ਲੀਆਂ ਤੇ ਮਿਨਿਮਮ 2.5 ਏਕੜ ਦੀ ਲੈਂਡ ਜਿਹੜੀ ਹੈ ਮੈਂਟਰੀ ਕਰਤੀ 2.5 ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ ਦੁਬਾਰਾ ਕਰ ਲਓ ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ ਪਾਣੀ ਨਹੀਂ ਦੇਣਾ ਤਾਂ ਫਿਰ ਉਹ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ ਦੁਬਾਰਾ ਦੱਸ ਦੇਣਾ ਕੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਇਹ ਇਹਨਾਂ ਦਾ ਹੋਟਲ ਦਾ ਨਾਮ ਹੈ ਵੈਸੇ ਉਹਨੂੰ ਸੁਖ ਵਿਲਾਸ ਉਭਰਾਏ ਨਾਲ ਮਿਲ ਕੇ ਚਲਾ ਰਿਹਾ ਅੱਜਕੱਲ ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ ਬਾਅਦ ਚ ਬਦਲ ਕੇ हां ਉੱਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ 1.8 ਕਰੋੜ 73 ਲੱਖ ਰੁਪਇਆ ਕਹਿੰਦੇ ਗਰੀਬ ਪਰਿਵਾਰ ਹੈ ਸਾਥੋਂ ਦਿੱਤਾ ਨਹੀਂ ਜਾਣਾ ਉਹ ਮਾਫ ਲੋਕਾਂ ਦਾ ਪੈਸਾ ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ ਬਾਕੀਆਂ ਤੇ ਲੱਗੂਗਾ ਠੀਕ ਹੈ ਜੀ ਮੈਨੂੰ ਲੱਗਦਾ ਸੁਣਿਆ ਮੈਂ ਤਾਂ ਕਦੇ ਦੇਖਿਆ ਨਹੀਂ ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ 4 ਤੋਂ 5 ਲੱਖ ਰੁਪਇਆ ਇੱਕ ਰਾਤ ਦਾ ਕਰਾਇਆ ਵੀ ਹੈ ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ ਸੋ ਮੈਂ ਆਪਦਾ ਪਰਸਨਲ ਪੂਲ ਸੋ ਇਹ ਕੰਮ ਇਹਨਾਂ ਨੇ ਗਰੀ ਪਰਿਵਾਰ ਨੇ ਕੀਤੇ ਨੇ ਜੀ ਤੇ ਮੇਰੇ ਕੋਲੇ ਕੱਲੇ-ਕੱਲੇ ਡਿਪਾਰਟਮੈਂਟ ਦੀ ਵੀ ਪਈ ਹੈ ਕਿ 10 ਸਾਲ ਦੀ ਇੰਜੈਕਸ਼ਨ ਹੈ 10 ਸਾਲ ਦੀ ਬਿਜਲੀ ਦੀ ਪਈ ਹੈ ਸਾਰੇ ਅਫਸਰਾਂ ਦੇ ਸਾਈਨ ਪਏ ਨੇ ਅਫਸਰ ਕੀ ਕਰਨ ਜੋ ਕਹਿਣਾ ਵੀ ਆਹ ਕਰ ਦੋ ਸਾਈਨ ਕਿ ਜਿਹੜਾ ਜਿਹੜਾ ਐਗਜ਼ੈਂਪਸ਼ਨ ਹੈ 11 5 2015 11 ਮਈ 2015 ਤੋਂ ਲੈ ਕੇ 10 ਮਈ 2025 ਬਾਸਬ 6 ਪਰ ਕਿਸ ਹਿਸਾਬ ਨਾਲ ਸੀ ਕਿ ਜਿਹੜਾ ਸ਼ੇਅਰ ਵੀ ਇਹ ਫਿਰ ਜਦੋਂ ਪ੍ਰਾਈਵੇਟ ਲਿਮਿਟਿਡ ਕੰਪਨੀ ਬਣਾ ਲਈ ਆਪ ਹੀ ਸ਼ੇਅਰ ਕਰ ਲੈ ਸਾਰੇ ਉਹਦੇ ਚ ਜਿੰਨੇ ਮੈਂ ਤੁਹਾਨੂੰ ਦੱਸਿਆ ਕਿ 1 ਲੱਖ 83000 ਦੇ ਨੇੜੇ ਤੇੜ ਤਾਂ ਹੈਗੇ ਨੇ ਸੁਖਬੀਰ ਬਾਦਲ ਦੇ ਨਾਮ ਤੇ ਤੇ 183225 ਸੁਖਬੀਰਵਾਲ ਦੇ ਨਾਮ ਤੇ ਹਰਸਿਮਰਤ ਕੌਰ ਦੇ ਨਾਮ ਤੇ 81500 ਸ਼ੇਅਰ ਨੇ ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਮ ਤੇ 5350 ਸ਼ੇਅਰ ਨੇ ਕੰਸਟਰਕਸ਼ਨ ਕੀਤੀ ਸ਼ੁਰੂ ਹੋਈ ਸੀ 27 5 2013 ਨੂੰ ਤੇ ਮਤਲਬ ਹੋਟਲ ਚੱਲਣ ਲੱਗ ਗਿਆ ਜਾਂ ਓਪਨ ਕਰਤਾ ਪਬਲਿਕ ਜ ਆਪਣੇ ਕਮਰਸ਼ੀਅਲ ਐਕਟੀਵਿਟੀ ਵਾਸਤੇ 1/4/2016 ਨੂੰ ਅੱਜ ਕੱਲ ਇਹ ਉਭਰਾਏ ਸੁਖ ਵਿਲਾਸ ਰਿਜ਼ੋਰਟ ਤੇ ਸਪਾ ਦੇ ਨਾਂ ਤੇ ਚੱਲਦਾ। ਬਿਲਕੁਲ ਹੋਊਗੀ ਕਾਰਵਾਈ। ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ? ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ? ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲੈ ਗਏ ਫੋਰੈਸਟ ਡਿਪਾਰਟਮੈਂਟ ਨਾਲ ਕਿਹੜੇ-ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ ਆਹ ਕਰੋ ਆ ਨਾ ਦਿਓ ਆ ਪਰਮਿਸ਼ਨ ਦਿਓ ਆ ਕਰੋ ਇਹ ਤਾਂ ਦੇਖੋ ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਕਿ ਮੈਂ ਕੋਈ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜੀ ਆਇਆ ਹਾਂ ਤੁਹਾਡੇ ਸਾਹਮਣੇ ਕਾਰਵਾਈ ਹੋਊਗੀ ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ ਤੇ ਆਹ ਦੇਖ ਲਓ ਅਜੇ ਅੱਧਾ ਪਹਾੜ ਵੀ ਨਹੀਂ ਫਰੋਲਿਆ ਮਾਨ ਸਾਹਿਬ ਮਾਨ ਸਾਹਿਬ ਜਿਸ ਤਰ੍ਹਾਂ ਤੁਸੀਂ ਬੜਾ ਅੱਛਾ ਏਜੀ ਸਾਹਿਬ ਨੂੰ ਕੁਝ ਜਿਹੇ ਦਿਖਾਇਆ ਹੈ ਕਿਉਂਕਿ ਇਹ ਜਿਹੜਾ ਤੁਸੀਂ ਕਿਹਾ ਕਿ ਇਹ ਪਾਲਿਸੀ ਆਈ ਹੈ ਤੇ ਬਦਲ ਕੇ ਇਹ ਕਈ ਤੋਂ ਅਧਿਕ ਕਾਰਵਾਈ ਵਿੱਚ ਰਿਕਵਰੀ ਫਾਇਦਾ ਕਰੇਗੀ ਦੇਖੋ ਲੀਗਲੀ ਤਾਂ ਜਿਹੜੇ ਸਾਨੂੰ ਲੀਗਲ ਐਡਵਾਈਸ ਕਿ ਦਿੱਤੀ ਹੈ ਕਿ ਪਾਲਿਸੀ ਫਾਰ 1 ਫੈਮਿਲੀ ਓਨਲੀ ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ ਨਾ ਜੀ ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਏ ਜੀ ਅਸੀਂ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਹ ਉਸ ਇਲਾਕੇ ਚ ਜਿਸ ਇਲਾਕੇ ਵਾਸਤੇ ਪਾਲਿਸੀ ਹੈ ਨੋ ਇਕੋ ਟੂਰਿਜ਼ਮ ਨਾ ਕੁਝ ਕੀਤਾ ਹੀ ਨਹੀਂ ਜੀ ਕਿਤੇ ਰੋਹਿਤ ਜੀ ਥੋੜਾ ਜਿਹਾ ਇੰਤਜ਼ਾਰ ਕਰੋ ਇਹ ਮੈਂ ਪੱਕੇ ਪੈਰੀਂ ਹੱਥ ਪਾਣਾ ਉਹ ਨਾ ਮੈਂ ਕੱਚੇ ਪੈਰੀਂ ਨਹੀਂ ਪਾਉਂਦਾ ਠੀਕ ਹੈ ਨਾ ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ ਇਹਨਾਂ ਸਿੰਪਲ ਇਹਦੇ ਚੋਂ ਇਹ ਸੈਂਟਰਲ ਆਈਡੀਆ ਹੀ ਨਿਕਲਦਾ ਹੈ ਕੇਂਦਰੀ ਭਾਵ ਕਿ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ ਫਿਰ ਇਕੱਠੇ ਕਰਕੇ ਉਸ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ਮਪਟ ਕਰੋ ਸਾਨੂੰ ਇਸ ਟੈਕਸ ਤੋਂ ਬਿਜਲੀ ਤੋਂ ਵੈਟ ਤੋਂ ਜੀਐਸਟੀ ਤੋਂ ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਸ ਤੋਂ ਐਗਜ਼ਮਪਟ ਕਰਾ ਲਿਆ। ਜੀਐਸਟੀ ਸਰ ਸਾਹਿਬ ਬੰਦ ਬੋਲ ਸਕਦੇ ਆ। ਤੇ ਨੀਤੀ ਸੁਣਾ ਤੇ ਕਾਰਵਾਈ ਵੀ ਕਿਹਾ ਵੀ ਇਹ ਜਿਹੜੀਆਂ ਕਾਰਵਾਈਆਂ ਹੋਈਆਂ ਤੁਸੀਂ ਕਿਹਾ ਵੀ ਅਫਸਰਾਂ ਨੂੰ ਤੇ ਕਿਹਾ ਦਿੱਤਾ ਜਾਂਦਾ ਕਿ ਇਹ ਕਰੋ ਅਫਸਰ ਮਜਬੂਰ ਹੋ ਜਾਂਦੇ ਕਰਨ ਕਿ ਅਫਸਰਾਂ ਦੀ ਜਵਾਬਦੇਹੀ ਤੈਅ ਹੋਏਗੀ ਕਿਉਂਕਿ ਬਿਊਰੋਕਰੇਟ ਆਮ ਤੌਰ ਤੇ ਫਸਦੇ ਨਹੀਂ ਹੁੰਦੇ ਕਿਸ ਤਰ੍ਹਾਂ ਜੀ ਕਿ ਉਹ ਵੀ ਇਹਦੇ ਵਿੱਚ ਦੇਖੋ ਜੀ ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮਨਜੋਗ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਕੇ ਚੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈਗੀ ਫਿਰ ਬਾਅਦ ਵਿੱਚ ਬੰਦ ਕਰਨੀ ਪੈਗੀ ਇੰਨਾ ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ 11 ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ ਜਾ ਜਿਓ ਬਿੱਲ ਭਰਨ ਕੀਤਾ ਉਹਨਾਂ ਵਾਪਸ ਦੇਣਾ ਪੈਣਾ ਉਹਨਾਂ ਨੂੰ ਸਰਕਾਰ ਨੂੰ ਕਿੱ사 ਵਾਪਸ ਦੇਣਾ ਸੋ ਇਹਦੀ ਅਸੀਂ ਜਾਂਚ ਕਰਾਂਗੇ ਇੱਕ ਜਣਾ ਇੱਕ ਜਣਾ ਬਹਿਲਾ ਦੂਸਰੇ ਇਲਾਕੇ ਚ ਬਿਲਕੁਲ ਕੰਸਟਰਕਸ਼ਨ ਜਿਹੜੀ ਐ ਤਾਂ ਪੀਐਲਸੀ ਐਸ ਤੇ ਦੁਟਾਰਿਕਾ ਉਹ ਸਭ ਤੇ ਲਾਗੂ ਹੁੰਦਾ ਇਹ ਲਗਦਾ ਕਿ ਇਹਨਾਂ ਇਕਤਾਂ ਦਾ ਬਾਕੀ ਪੂਰਾ ਤਿਆਰ ਹੋ ਰਿਹਾ ਗਿਆ ਕਿਉਂਕਿ ਉਸ ਮੁਤਾਬਕ ਤੁਹਾਨੂੰ ਅਸੀਂ ਸਾਰਾ ਪਾਲਿਸੀ ਦੇ ਦਾਂਗੇ ਸਾਰੀ ਪਾਲਿਸੀ ਅਸੀਂ ਤੁਹਾਨੂੰ ਮੈਂ ਕਹੂੰਗਾ ਨਵਨੀਤ ਹੋਰਨ ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓ ਡਾਟਾ ਸਾਰਾ ਕਦੋਂ ਬਣੀ ਕੰਪਨੀ ਕਦੋਂ ਪਾਲਿਸੀ ਆਈ ਕਦੋਂ ਪਾਲਿਸੀ ਲਾਗੂ ਹੋਈ ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ ਮੋਸਟਲੀ ਇਹਨਾਂ ਦਾ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ ਤੁਸੀਂ ਜੀਸੀਬੀਆਂ ਦੇਖਣੀ ਚਾਹੁੰਦੇ ਹੋ ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਜੀ ਨਹੀਂ ਇਹ ਤਾਂ ਜਨਪਾਜਪਾ ਦਾ ਕੀ ਮਨ ਚਕਰੀ ਜੀ ਟਿਨਿਓਰ ਨਿਕਲ ਗਈ ਸੀ ਸਰ ਤੁਸੀਂ 2015 ਤੋਂ ਵਿਕਰ ਕੀਤਾ ਨਾ ਕਾਂਗਰਸ ਦੀ ਕੈਪਟਨ ਦੀ ਵੀ ਟਿਨਿਓਰ ਇਹਦੇ ਵਿੱਚੋਂ ਨਿਕਲ ਗਈ ਕਿ ਉਹਦੀ ਉਹਦੀ ਵੀ ਤੇ ਫਿਰ ਜਦੋਂ ਨਹੀਂ ਨਹੀਂ ਪਤਾ ਕਿ ਕਿਹੜੇ ਇਹੋ ਜਿਹੇ ਕਿਹੜਾ ਕੰਮ ਹੈ ਜੀ ਜਿਨ੍ਹਾਂ ਦੀ ਇਨਵੋਲਵਮੈਂਟ ਨਹੀਂ ਸੀ ਆਪਸ ਇਕੱਠੇ ਤਾਂ ਹੈਗੇ ਸੀ ਉਹਨੇ ਚੈੱਕ ਹੀ ਨਹੀਂ ਕੀਤਾ ਕੁਝ ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦਾ ਜੱਬਰ ਗਾੜੀ ਦਾ ਪਹਿਲਾਂ ਉਹ ਚ ਉਹਦੇ ਵਿੱਚ ਕਾਂਗਰਸ ਦੀ ਟਿਨਿਓਰ ਵੀ ਪਹਿਲਾਂ ਹੀ ਨਿਕਲ ਗਈ ਆਪਸ ਤਾਂ ਰਲੇ ਹੋਏ ਸੀਗੇ ठीक है।, हाँ, है ना महल है हां देखो तो, आपस च भी ने उ देखो तो, है ना थोड़ा जा थोड़े जा रुक जाओ काली ना करो मतलब सब दी बारी आओ हुँ? ਮੈਂ ਉਲਝਦਾ ਹੁਣ ਜਿਹਨਾਂ ਨਾਲ ਲੱਗਦਾ ਤੁਹਾਨੂੰ ਉਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ ਹਾਂ ਤੂੰ ਐਸੀ ਇਹ ਕਿੱਸਾ ਕਰ ਦਿਓ ਕਿ ਤੁਹਾਡੇ ਇੱਥੇ ਦਾ ਕੇਸ ਕਰਸ ਕਰ ਦੇਣ ਕੇਸ ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ ਹੁਣ ਜਦੋਂ ਮੈਨੂੰ ਸਮਨ ਤਾਂ ਮਿਲੋਗੇ ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨੈਰ ਤਾਂ ਛੋਟੀ ਜਿਹੀ ਗੱਲ ਹੈ ਜੀ ਹਾਂ ਵੀ ਦੇਖੋ ਹਜੇ ਬਸਾਂ ਵਾਲਾ ਪਿਆ ਹੈ ਹਜੇ ਹਜੇ ਹੋਰ ਬਹੁਤ ਕੁਝ ਪਿਆ ਹੈ ਬੇਨਾਮੀ ਜਿਹੜੀਆਂ ਇਹਦੇ ਚ ਵੀ 4-5 ਜਿਹੜੀਆਂ ਅਸੀਂ ਪਤਾ ਕੀਤਾ ਕਿ 4-5 ਆਪਣੇ ਦੋਸਤ ਮਿੱਤਰ ਨੇ ਮੁਖਸਰ ਵੱਲ ਦੇ ਜਿਹੜੇ ਇਹ 파ਟਨਰ ਨੇ ਸੋ ਆਪਣੇ ਵੱਲੋਂ ਤਾਂ ਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ ਕੋਈ ਨਹੀਂ ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਸੋ ਇਹ 2000 ਆਪਣੀ ਟਨੇਰ ਚ 7 ਤੋਂ 17 ਤੱਕ ਰਹੇ ਨੇ ਇਹ ਉਦੋਂ ਬਣਿਆ ਸਾਰਾ ਕੁਝ ਤੇ ਅੱਜ ਉਹ ਕਹਿੰਦੇ ਪੰਜਾਬ ਬਚਾਓ ਯਾਤਰਾ ਫਿਰ ਤਾਂ ਕੀ ਤੋਂ ਬਚਾਓ ਯਾਤਰਾ ਹੈ ਫਿਰ ਇਹਨਾਂ ਨੂੰ ਤੇ ਬਚਾਉਣਾ ਸੀ ਪੰਜਾਬ ਸੋ ਇਸ ਗੱਲ ਦਾ ਇਕੱਲੀ ਇਹ ਤਾਂ ਇਕੱਲਾ ਸੁੱਖ ਵਿਲਾਸ ਦਾ ਨਾ ਇਕੋ ਮੈਟਰੋ ਰਿਜ਼ੋਰਟ ਦੇਖੋ ਕਹੇ ਜੇ ਨਾਂ ਰੱਖੇ ਨੇ ਸੰਤਾ ਦੱਸੇ ਸੁੱਖ ਵਿਲਾਸ ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ ਪਹਿਲਾਂ ਵੀ ਅਸੀਂ ਕੱਢੀਆਂ ਨੇ ਬਹੁਤ ਸਾਰੀਆਂ ਅਫਸਰਾਂ ਦੇ ਜਾਂ ਜਿਹੜੇ ਪੋਲੀਟੀਕਲੀ ਸਟਰੋਂਗ ਬੰਦੇ ਨੇ ਜਾਂ ਕੋਈ ਲੀਡਰਾਂ ਦੇ ਨੇੜੇ ਬੰਦੇ ਨੇ 11000 ਏਕੜ ਦੇ ਨੇੜੇ ਤੇੜੇ ਅਸੀਂ ਹੁੰਦਕ ਸ਼ਾਮਲਾੜਿਆ ਫੋਰੈਸਟ ਦੀ ਜ਼ਮੀਨ ਛਡਵਾ ਚੁੱਕੇ ਹਾਂ 11000 ਏਕੜ ਦੀ ਇਹ ਜਿਹੜੀ ਮੁਕਤਾ ਕਰਤੀ ਉਹਨੇ ਆਪਕਾ ਬਾਕੀ ਤੇ ਕਰੋ ਟੈਕਸ ਤੇ ਬਿਜਲੀ ਵੀ ਤੁਸੀਂ ਉਹ ਮੁਕਤਾ ਲਿਖਿਆ ਹੋਇਆ ਜੀ ਬਿਜਲੀ ਦਾ ਬਿਜਲੀ ਡਿਪਾਰਟਮੈਂਟ ਦਾ ਵੀ ਇਹ ਨਾਲ 100% ਇਲੈਕਟ੍ਰਿਸਿਟੀ ਡਿਊਟੀ 100% ਉਹਦਾ ਉਹਦਾ ਬਣਦਾ ਟੋਟਲ ਅ ਇਨਵੈਸਟਮੈਂਟ 11 ਕਰੋੜ 44 ਲੱਖ 60 ਹਜ਼ਾਰ ਬਿਜਲੀ ਬੋਰਡ ਦਾ ਇਲੈਕਟ੍ਰਿਸਿਟੀ ਡਿਊਟੀ ਇਲੈਕਟ੍ਰਿਸਿਟੀ ਡਿਊਟੀ ਫॉर 10 ইয়ারਜ਼ ওই 11 5 ਤੋਂ 10 5 25 ਤੱਕ ਸਰ ਸਾਹਿਬ ਉਸ ਟਾਈਮ ਡਿਸਟੈਂਸ ਸਰਕਾਰ ਤੇ ਇਹਨਾਂ ਨੇ ਛੂਟ ਦਿੱਤੀ ਮਲਟੀਪਲ ਡਿਪਾਰਟਮੈਂਟਸ ਇਨਵੋਲਵ ਸੀ ਯੇ ਮਲਟੀਪਲ ਮਿਨਿਸਟਰ ਵੀ ਇਨਵੋਲਵ ਹੋਣਗੇ ਸਿਰਫ ਆਰਡਰ ਵਾਈਸ ਤੋਂ ਇਹ ਬਾਦਲ ਜਾਂ ਸਾਰੇ ਮੰਤਰੀਆਂ ਖਿਲਾਫ ਹੋਣਗੇ ਸਾਰਾ ਕੁਝ ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ ਉਹਨੂੰ ਜਿਸ ਜਿਸ ਲੈਵਲ ਤੱਕ ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ ਉਹਨੂੰ ਬੁਲਾਇਆ ਜਾਊਗਾ ਬਕਾਇਦਾ ਉਹਦੇ ਜੋ ਵੀ ਸਾਰੇ ਹੀ ਕਹਤੇ ਜਦੋਂ ਸਾਰੇ ਹੀ ਕਹਤੇ ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ ਸਾਰੇ ਮਿਨਿਸਟਰੀ ਬੈਠੇ ਹੋਣਗੇ ਉੱਤੇ ਜਦੋਂ ਕੈਬਨਿਟ ਚੋ ਅਪਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਹਦਾ ਫਾਇਦਾ ਲਿਆ ਜੀ ਇੱਕੋ ਪਾਲਿਸੀ ਦਾ ਹੋਰ ਕਿਸੇ ਦਾ ਨਹੀਂ ਹੋਇਆ ਜੀ ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਹਦਾ ਫਾਇਦਾ ਲਿਆ ਜੀ ਇੱਕੋ ਪਾਲਿਸੀ ਦਾ ਹੋਰ ਕਿਸੇ ਦਾ ਨਹੀਂ ਹੋਇਆ ਜੀ ਇੱਕ ਅਰਬ ਦੇ ਕਰੀਬ ਖਰਚ ਰਿਹਾ ਹੈ ਅਗਰ ਅਗਰ ਜੇ ਇਹ ਪੈਸਾ ਆਇਆ ਉਹਨਾਂ ਸੈੱਟ ਲੱਗਦਾ ਤਾਂ ਕਰਜ਼ਾ ਲੈਣੇ ਨੇ ਇਹ ਤਾਂ ਕੱਲਾ ਇੱਕ ਹੈ ਇਹਦਾ ਇੱਕ ਹੋਟਲ ਦਾ ਹੈ ਕਰਬ 8 ਕਰੋੜ ਹੋਰ ਜਿਹੜੇ ਕੀਤੇ ਨੇ ਸੋ ਇਹ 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 ਇਹੀ ਤਾਂ ਮੈਂ ਪੁੱਛੂਗਾ ਨਾ ਬਾਅਦ ਚ ਕਿ ਭਾਈ ਕਰਜ਼ਾ ਜਿਹੜਾ ਲਿਆ ਸੀ ਉਹ ਕਿੱਥੇ ਲਾਇਆ ਹੈ ਇਹ ਪਾਲਿਸੀ ਤਾਂ ਇਹਨਾਂ ਨੇ ਫਾਇਦਾ ਲਿਆ ਇਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ ਪਾਲਿਸੀ ਬਣੀ ਹੋਈ ਇੱਕੋ ਹੀ ਨੇ ਸਾਰਾ ਸੀ ਏਜੀ ਦੇ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ ਵਿਧਾਨ ਸਭਾ ਚ ਲੈ ਕੇ ਆਵਾਂਗੇ ਜੇ ਜੇ ਕੈਬਨਿਟ ਚ ਲਿਆਉਣਾ ਪਿਆ ਕੈਬਨਿਟ ਚ ਲਿਆਵਾਂਗੇ ਪਰ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ 1 ارب 8 ਕਰੋੜ 70 ਲੱਖ 50000 ਰੁਪਈਆ ਜਨਤਾ ਦਾ ਪੈਸਾ ਗਰੀਬਾਂ ਦਾ ਇਹਨਾਂ ਨੇ ਆਪਦੇ ਹੋਟਲ ਲਈ ਮaaf ਕਰਵਾਇਆ ਤੇ ਅੱਜ ਉਹ ਜਿਹੜਾ সুইমিং ਪੂਲ ਹੈ ਉਹ ਚ ਸ਼ਾਇਦ ਪਾਣੀ ਘਟਾ ਹੈ ਉਹ ਚ ਲੋਕਾਂ ਦੇ ਗਰੀਬਾਂ ਦਾ ਖੂਨ ਜਦਾ ਸੋ कार्रवाई जो भी सख्त तो सख्त करनी पी असि करा हो जो भी जी जल्दी मैं कोई इस तरह दसदा हम जो कागज तैयार हो जाएंगे उस तो बाद कार्रवाई शुरू हो जूगी थो बुला लेंगे इतने नहीं कल ये छूट थोड़ी जो बाकी ले गए छूट वो भी तो वापस करवाएंगे ना क्यों वाए वो वो क्यों एलिजिबल है ओनली ओनली वन होटल वो क्यों एलिजिबल है और क्यों नहीं है बिजली किसी और बिजली ड्यूटी किसी और पे क्यों नहीं माफ है बैट और जीएसटी किसी और के लिए क्यों नहीं माफ है इंडस्ट्री के लिए क्यों नहीं माफ है इन्होंने तो ध्यान ही नहीं दिया अपने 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 काम के लिए जो मर्जी माफ करवा लिया कह रहे दो डेट तो, तो, तो करा ना जिस जिस डेट तो उन्होंने पैसा लेना शुरू किया वापस कि आ भी मा, माफ आ भी माफ आ भी माफ सो इस करके ਮੈਂ ਕਹ ਜੀ ਹੁਣ ਅਜ ਤੁਹਾਨੂੰ ਦੱਸਤਾ ਅੱਜ ਅੱਜ 29 ਫਰਵਰੀ ਐ ਠੀਕ ਐ ਨਾ ਅੱਜ ਤੋਂ ਦੱਸਤਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਰਵਾਈ ਹੁੰਦੀ ਰਹੂਗੀ ਤੁਹਾਡੇ ਟੀਵੀ ਕੈਮਰਾ ਰਾਈ ਤੇ ਤੁਹਾਡੀਆਂ ਕਲਮਾਂ ਰਾਈ ਜਨਤਾ ਸਾਹਮਣੇ ਜਾਂਦੀ ਰਹੂਗੀ ਬਹੁਤ-ਬਹੁਤ ਧੰਨਵਾਦ ਤੇ ਚਾਹ ਪਾਣੀ ਦਾ ਪ੍ਰਬੰਧ ਹੈ ਚਾਹ ਪਾਣੀ ਪੀ ਕੇ ਜਾਇਓ ਔਰ ਬਹੁਤ-ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸ਼ਾਰਟ ਨੋਟਿਸ ਤੇ ਆਇਓ ਤੇ ਇਹ ਜਿਹੜਾ ਇਹਨਾਂ ਲਈ ਤਾਂ ਸੁੱਖ-ਵਿਲਾਸ ਹੈ ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ-ਵਿਲਾਸ ਹੈ ਇਹ ਸਾਰਾ ਇੱਕ ਇੱਕ ਰੁਪਏ ਦਾ ਹਿਸਾਬ ਜਿਹੜਾ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ ਚ ਜਾਊਗਾ ਖਜ਼ਾਨੇ ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲੇ ਜਾਊਗਾ ਜਿਨ੍ਹਾਂ ਦੇ ਟੈਕਸ ਦਾ ਪੈਸਾ ਨਹੀਂ ਲਾਇਆ ਸੀ